ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ ਅਣਵਿਆਹੀ ਮਾਂ ਭਾਗ ਦੂਜਾ। ਇਸ ਨੂੰ ਲਿਖਿਆ ਕਿਰਨਦੀਪ ਕੌਰ ਭਾਈ ਰੂਪਾ ਨੇ। ਰਾਤ ਨੂੰ ਮੈਂ ਘੱਟ ਹੀ ਸੌਂਦਾ ਕਿ ਕਿਤੇ ਮੇਰੀ ਧੀ ਨੂੰ ਭੁੱਖ ਲੱਗੀ ਹੋਵੇ, ਮੇਰੀ ਅੱਖ ਨਾ ਖੁੱਲ੍ਹੇ। ਮੇਰੀ ਭੂਆ ਬਥੇਰਾ ਕਹਿੰਦੀ ਕਿ ਇੰਨਾ ਫਿਕਰ ਨਾ ਕਰਿਆ ਕਰ, ਤੂੰ ਸੌਂ ਜਾਇਆ ਕਰ, ਮੇਰੀ ਨਿਗਾਹ ਹੁੰਦੀ ਐ ਸਾਰੀ। ਪਰ ਮੈਨੂੰ ਆਪਣੇ ਤੋਂ ਵਧ ਕੇ ਕਿਸੇ ਹੋਰ 'ਤੇ ਵਿਸ਼ਵਾਸ ਨਹੀਂ ਸੀ। ਮੇਰਾ ਕਮਰਾ ਲਗਭਗ ਤਿਆਰ ਹੀ ਸੀ। ਚੌਕੀਦਾਰ ਕੋਲ ਨਾਮ ਦਰਜ ਕਰਵਾ ਦਿੱਤਾ ਸੀ। ਬਾਪ ਦਾ ਨਾਂ ਹਰਨੇਕ ਸਿੰਘ ਜਦੋਂ ਲਿਖਿਆ, ਮੈਥੋਂ ਖੁਸ਼ੀ ਨਾ ਸਾਂਭੀ ਜਾਵੇ। ਸੱਥਾਂ ਵਿੱਚ ਹੁਣ ਗੱਲਾਂ ਹੋਣ ਲੱਗੀਆਂ ਸਨ, ਜਿੰਨੇ ਮੂੰਹ ਓਨੀਆਂ ਗੱਲਾਂ। ਉੜਦੀ-ਉੜਦੀ ਗੱਲ ਤਾਂ ਮੈਂ ਇਹ ਵੀ ਸੁਣੀ ਸੀ ਕਿ ਅਖੇ ਤਾਰੇ ਦੀ ਬਹੂ ਨੇਕ ਨਾਲ ਮਾੜੀ ਸੀ, ਤਾਂ ਹੀ ਇੱਕ ਜਵਾਕ ਦੇ ਤਾ, ਨਹੀਂ ਆਪਦੀ ਔਲਾਦ ਛੜੇ ਬੰਦੇ ਨੂੰ ਕੌਣ ਦਿੰਦਾ। ਕੋਈ ਕਹਿੰਦਾ ਅਖੇ ਤਾਰਾ ਲਾਲਚ ਕਰ ਗਿਆ, ਤਾਰੇ ਨੂੰ ਪਤਾ ਨੇਕ ਕੋਲ 5 ਕਿੱਲੇ ਐ, ਇਹਨੂੰ ਆਪਦੀ ਇੱਕ ਧੀ ਦੇ ਦੇ ਦਿੰਨੇ ਆਂ, ਪੈਲੀ ਆਪਣੀ ਹੋਜੂ। ਪਰ ਮੈਂ ਤੇ ਤਾਰਾ ਸ਼ਾਮ ਨੂੰ ਜਦੋਂ ਬੈਠਦੇ, ਲੋਕਾਂ ਦੀ ਸੋਚ 'ਤੇ ਬਹੁਤ ਹੱਸਦੇ। ਤਾਰਾ ਮੇਰਾ ਯਾਰ, ਸੱਚਮੁੱਚ ਉਹਨੇ ਪੱਗ ਵੱਟ ਯਾਰੀ ਸੱਚੀਓਂ ਹੀ ਨਿਭਾਈ ਸੀ। ਜਿਸ ਦਿਨ ਮੇਰੇ ਕਮਰੇ ਦੀ ਛੱਤ ਪੈ ਰਹੀ ਸੀ, ਮੈਂ ਆਪਦੇ ਭਰਾ ਭਰਜਾਈਆਂ ਨੂੰ ਵੀ ਸੁਨੇਹਾ ਭੇਜਿਆ ਸੀ। ਸੁਨੇਹਾ ਮੈਂ ਆਪ ਹੀ ਲਾ ਕੇ ਆਇਆ, ਪਰ ਮੈਨੂੰ ਵੇਖ ਤਾਂ ਉਹ ਸੜ ਭੁੱਜ ਗਈਆਂ। ਵੱਡੀ ਭਾਬੀ ਕਹਿੰਦੀ ਅਖੇ ਜੇ ਕਿਸੇ ਦਾ ਜਵਾਕ ਲੈਣਾ ਹੀ ਸੀ ਤਾਂ ਮੇਰਾ ਜਵਾਕ ਰੱਖ ਲੈਂਦਾ, ਘੱਟੋ ਘੱਟ ਆਪਦੇ ਖਾਨਦਾਨ ਦਾ ਤਾਂ ਹੁੰਦਾ। ਮੇਰਾ ਵੱਡਾ ਭਾਈ ਮੇਰੇ ਗਲ ਪੈ ਗਿਆ, ਮੈਨੂੰ ਬਹੁਤ ਬੁਰਾ ਭਲਾ ਬੋਲਿਆ। ਮੈਂ ਚੁੱਪਚਾਪ ਘਰੇ ਆ ਗਿਆ। ਭੂਆ ਮੇਰੀ ਕਰਮੋ ਨੂੰ ਬੁੱਕਲ ਵਿੱਚ ਲਈ ਬੈਠੀ ਸੀ। ਸਾਡੇ ਘਰ ਪੂਰੀ ਰੌਣਕ ਸੀ। ਚੌਂਕੇ ਕੋਲ ਗੁਆਂਢ ਦੀਆਂ ਔਰਤਾਂ ਰੋਟੀ ਲਾਹ ਰਹੀਆਂ ਸਨ। ਮੇਰੀ ਗੁਆਂਢ 'ਚੋਂ ਲੱਗਦੀਆਂ ਭਰਜਾਈਆਂ ਦੀ ਅੱਡੀ ਨਹੀਂ ਸੀ ਲੱਗਦੀ, ਮੈਨੂੰ ਵਧਾਈਆਂ ਦੇਈ ਜਾਵਣ। ਇੱਕ ਮੇਰੀ ਭਰਜਾਈ ਕਹਿੰਦੀ, "ਵੇ ਬਾਈ, ਤੇਰੀ ਤਾਂ ਕਿਸਮਤ ਹੀ ਬਦਲ ਦਿੱਤੀ ਇਸ ਕੁੜੀ ਨੇ।" ਮੈਂ ਬਹੁਤ ਖੁਸ਼ ਹੋਇਆ। ਨੇਕ ਦਾ ਕਮਰਾ ਹੁਣ ਤਿਆਰ ਸੀ। ਬਾਹਰਲਾ ਵਿਹੜਾ ਹਜੇ ਕੱਚਾ ਹੀ ਸੀ ਕਿ ਮੇਰੀ ਧੀ ਇੱਥੇ ਖੇਡਿਆ ਕਰੂਗੀ। ਸਾਰਾ ਦਿਨ ਉਹਦਾ ਚਿੱਤ ਲੱਗਿਆ ਰਹਿੰਦਾ। ਸੋਹਣਾ ਪੀਂਘਾਂ ਸ਼ਹਿਰੋਂ ਲੈ ਕੇ ਆਇਆ। ਜਦੋਂ ਤਾਈ ਸੁਰਮਾ ਪਾਉਂਦੀ ਤਾਂ ਉਹਦੇ ਕੰਨ ਪਿੱਛੇ ਕਾਲਾ ਟਿੱਕਾ ਆਪ ਲਾ ਦਿੰਦਾ ਕਿ ਕਿਤੇ ਮੇਰੀ ਧੀ ਨੂੰ ਨਜ਼ਰ ਨਾ ਲੱਗ ਜਾਵੇ। ਖੇਤ ਬੰਨੇ ਦਾ ਵੀ ਵੇਖਣਾ ਪੈਂਦਾ ਸੀ। ਹੁਣ ਉਹ ਖੇਤ ਚਲਿਆ ਜਾਂਦਾ, ਭੂਆ ਘਰ ਸਾਂਭ ਲੈਂਦੀ, ਨਾਲੇ ਕਰਮੋ ਨੂੰ। ਪਰ ਫੇਰ ਵੀ ਉਹ ਦੋ ਤਿੰਨ ਗੇੜੇ ਘਰ ਲਾ ਜਾਂਦਾ। ਨੇਕ ਨੂੰ ਜਿਵੇਂ ਇੱਕ ਨਵੀਂ ਜ਼ਿੰਦਗੀ ਮਿਲ ਗਈ ਸੀ। ਸੂਬੇਦਾਰ ਗੁਰਚਰਨ ਸਿੰਘ ਦੀ ਇਕਲੌਤੀ ਧੀ ਸੁਖਵੀਰ ਕੌਰ ਆਪਣੇ ਪਿਓ ਨੂੰ ਜਿੱਥੇ ਜਾਨ ਤੋਂ ਵਧ ਕੇ ਪਿਆਰੀ ਸੀ, ਉੱਥੇ ਹੀ ਉਹਦੀ ਸ਼ਾਨ ਵੀ ਸੀ। ਗੁਰਚਰਨ ਆਪਣੀ ਧੀ ਦੀ ਰਾਖੀ ਫੌਜ ਵਿੱਚ ਬੈਠਾ ਹੀ ਓਨੀ ਹੀ ਰੱਖਦਾ, ਜਿਵੇਂ ਘਰ ਬੈਠਾ ਪਿਓ ਰੱਖਦਾ ਹੁੰਦਾ। ਇਹ ਬੜੀ ਅਚੰਭੇ ਵਾਲੀ ਗੱਲ ਸੀ ਕਿ ਗੁਰਚਰਨ ਨੂੰ ਕਦੇ ਮੁੰਡਾ ਹੋਣ ਦੀਆਂ ਅਰਦਾਸਾਂ ਨਾ ਕਰਨੀਆਂ ਪਈਆਂ, ਕਿਉਂਕਿ ਉਸ ਨੂੰ ਪਤਾ ਸੀ ਕਿ ਸਮਾਂ ਬਦਲ ਚੁੱਕਿਆ। ਜੇ ਜੇਬ ਵਿੱਚ ਪੈਸਾ ਹੈ ਤਾਂ ਸਭ ਕਦਰ ਕਰਦੇ ਐ, ਬਿਨਾਂ ਪੈਸਿਆਂ ਦੇ ਹੁਣ ਦੁਨੀਆਂ 'ਤੇ ਕੋਈ ਰਿਸ਼ਤਾ ਨਹੀਂ।
ਉਹਨੇ ਆਪਣੀ ਪਤਨੀ ਨੂੰ ਕਹਿ ਦਿੱਤਾ ਸੀ ਕਿ ਕਦੇ ਵੀ ਮੁੰਡਾ ਹੋਣ ਲਈ ਕਿਤੇ ਨੱਕ ਨਾ ਰਗੜੀਂ, ਮੈਨੂੰ ਧੀਆਂ ਪੁੱਤਾਂ ਤੋਂ ਵੱਧ ਪਿਆਰੀਆਂ। ਪਰ ਗੁਰਚਰਨ ਦੀ ਮਾਂ ਚਾਹੁੰਦੀ ਸੀ ਕਿ ਮੇਰੇ ਪੁੱਤ ਦੀ ਦੇਹਲੀ ਵਧੇ। ਉਹ ਚੋਰੀਓਂ ਬਥੇਰੇ ਓਹੜ-ਪੋਹੜ ਕਰਵਾਉਂਦੀ, ਪਰ ਸਭ ਬੇਅਰਥ। ਜ਼ਮੀਨ ਤੇ ਪੈਸਾ ਚੰਗਾ ਸੀ। ਅਕਸਰ ਹੀ ਘਰ ਵਿੱਚ ਪੈਸਿਆਂ ਦਾ ਲੈਣ-ਦੇਣ ਚੱਲਦਾ ਰਹਿੰਦਾ। ਸੂਬੇਦਾਰ ਖੁੱਲ੍ਹੇ ਦਿਲ ਦਾ ਖ਼ਰਚਾ ਕਰਦਾ, ਪਰ ਵਿਆਜ ਉਹ ਠੋਕ ਕੇ ਲਾਉਂਦਾ। ਸੁਖਵੀਰ ਉਦੋਂ 8 ਕੁ ਸਾਲ ਦੀ ਸੀ, ਜਦੋਂ ਉਹਦੇ ਪਿਓ ਨੇ ਇਸ ਗੱਲ 'ਤੇ ਮੋਹਰ ਲਗਾ ਦਿੱਤੀ ਕਿ ਮੇਰੀ ਧੀ ਸਰਕਾਰੀ ਮਹਿਕਮੇ ਵਿੱਚ ਪੁਲਿਸ ਵਿੱਚ ਭਰਤੀ ਹੋਊ। ਦਿਮਾਗ 'ਤੇ ਹਰ ਰੋਜ਼ ਬੋਝ ਰਹਿੰਦਾ ਪੜ੍ਹਨ ਦਾ। ਉਸ ਸਮੇਂ ਲੋਕਾਂ ਦੀਆਂ ਗਾਰੇ ਨਾਲ ਕੰਧਾਂ ਕੱਢੀਆਂ ਹੁੰਦੀਆਂ ਤੇ ਪਲਸਤਰ ਦੀ ਥਾਂਓਂ ਟੀਪ ਕੀਤੀ ਹੁੰਦੀ। ਪਰ ਸੂਬੇਦਾਰ ਦੀ ਹਵੇਲੀ ਭਾਵੇਂ ਛੋਟੀ ਸੀ, ਪਰ ਪਿੰਡ ਵਿੱਚ ਬਹੁਤ ਧੱਕ ਪਾਉਂਦੀ। ਹਵੇਲੀ ਨੂੰ ਕੀਤਾ ਰੰਗ ਹਰ ਇੱਕ ਦੀਆਂ ਅੱਖਾਂ ਚੁੰਧਿਆ ਦਿੰਦਾ। ਰੋਅਬ ਬਹੁਤ ਸੀ ਗੁਰਚਰਨ ਦਾ। ਕਦੇ-ਕਦੇ ਮਾਂ ਕਹਿ ਦਿੰਦੀ, ਅਖੇ ਪੁੱਤ ਤੂੰ ਹੰਕਾਰ ਵਿੱਚ ਨਾ ਰਿਹਾ ਕਰ। ਤਾਂ ਗੁਰਚਰਨ ਕਹਿ ਦਿੰਦਾ ਕਿ ਬੇਬੇ, ਇਹ ਕੋਈ ਹੰਕਾਰ ਨਹੀਂ, ਸਾਡੇ ਫੌਜੀਆਂ ਦੀ ਬੋਲੀ ਹੀ ਇਸ ਤਰ੍ਹਾਂ ਦੀ ਹੁੰਦੀ ਐ। ਜੇ ਅਸੀਂ ਰੋਅਬ ਨਾ ਰੱਖੀਏ ਤਾਂ ਸਾਨੂੰ ਸੂਬੇਦਾਰ ਕੌਣ ਕਹੂ? ਗੁਰਚਰਨ ਦੀ ਧੀ ਸੁਖਵੀਰ ਹੁਣ 12ਵੀਂ ਪਾਸ ਕਰ ਗਈ। ਹਰ ਰੋਜ਼ ਗਰਾਊਂਡ ਜਾਂਦੀ। ਸੁੰਦਰ ਤੇ ਸੁਡੌਲ ਸਰੀਰ 'ਤੇ ਉਹਨੂੰ ਮਾਣ ਹੁੰਦਾ। ਪਿਓ ਆਪਣੀ ਧੀ ਨੂੰ ਵੇਖ ਕੇ ਖੁਸ਼ ਹੁੰਦਾ, ਇੱਕ ਦਿਨ ਇਹਨੇ ਵੱਡੀ ਅਫ਼ਸਰਨੀ ਲੱਗ ਜਾਣਾ, ਲੋਕ ਕਹਿਣਗੇ ਸਰਕਾਰੀ ਅਫ਼ਸਰਾਂ ਦਾ ਘਰ ਹੈ ਇਹ। ਗੁਰਚਰਨ ਹਰ ਰੋਜ਼ ਅਖ਼ਬਾਰ ਵਿੱਚ ਵੇਖਦਾ ਕਿ ਪੁਲਿਸ ਦੀ ਭਰਤੀ ਕਦੋਂ ਨਿਕਲੇਗੀ। ਸੁਖਵੀਰ ਨੇ ਬੀ.ਏ. ਵਿੱਚ ਦਾਖ਼ਲਾ ਲੈ ਲਿਆ। ਹੁਣ ਉਹ ਸ਼ਹਿਰ ਪੜ੍ਹਨ ਜਾਂਦੀ। ਚੰਗਾ ਰਹਿਣ-ਸਹਿਣ, ਖਾਣ-ਪੀਣ ਵੀ ਸਿਹਤ ਨੂੰ ਨਿਖਾਰਦਾ। ਸੁਖਵੀਰ ਬਹੁਤ ਜ਼ਿਆਦਾ ਸੋਹਣੀ ਸੀ। ਗਰਾਊਂਡ ਵਿੱਚ ਸਿਖਲਾਈ ਦਿੰਦਾ ਕੋਚ ਹਰ ਵੇਲੇ ਸੁਖਵੀਰ 'ਤੇ ਨਿਗਾਹ ਰੱਖਦਾ। ਸੁਖਵੀਰ ਨੂੰ ਪ੍ਰੈਕਟਿਸ ਕਰਵਾਉਂਦਾ। ਕਦੇ-ਕਦਾਈਂ ਉਹ ਉਹਦੀ ਪਿੱਠ 'ਤੇ ਹੱਥ ਲਗਾ ਦਿੰਦਾ। ਸੁਖਵੀਰ ਨੂੰ ਕੋਈ ਕਰੰਟ ਜਿਹਾ ਲੱਗਦਾ, ਉਹ ਸ਼ਰਮ ਨਾਲ ਲਾਲ ਹੋ ਜਾਂਦੀ, ਪਰ ਉਹਨੂੰ ਚੰਗਾ ਲੱਗਦਾ। ਉਹ ਮੁੰਡਾ ਸੁਖਵੀਰ ਤੋਂ ਨਜ਼ਰ ਨਾ ਹਟਾਉਂਦਾ। ਇਹ ਸੁਭਾਵਿਕ ਹੀ ਸੀ ਕਿ ਸੁਖਵੀਰ ਉਹਦੇ ਵੱਲ ਖਿੱਚਦੀ ਗਈ। ਦੋਹਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ। ਘਰ ਵਿੱਚ ਆਉਣ-ਜਾਣ ਬਣ ਗਿਆ। ਆਸ਼ਿਕਾਂ ਨੂੰ ਸੌ ਬਹਾਨੇ ਮਿਲ ਜਾਂਦੇ ਐ। ਸੂਬੇਦਾਰ ਨੂੰ ਇਹ ਸੀ ਕਿ ਇਹ ਮੇਰੀ ਧੀ ਨੂੰ ਟ੍ਰੇਨਿੰਗ ਦਿੰਦਾ, ਜਦੋਂ ਭਰਤੀ ਨਿਕਲੇਗੀ ਮੇਰੀ ਧੀ ਨੇ ਪਹਿਲੇ ਵਿੱਚ ਹੀ ਪਾਸ ਹੋ ਜਾਣਾ। ਸੂਬੇਦਾਰ ਕੋਚ ਦੀ ਬੜੀ ਆਓ-ਭਗਤ ਕਰਦਾ। ਕਿਤੇ ਖੇਡਾਂ ਹੁੰਦੀਆਂ, ਉਹ ਸੂਬੇਦਾਰ ਦੀ ਮਨਜ਼ੂਰੀ ਲੈ ਕੇ ਸੁਖਵੀਰ ਨੂੰ ਨਾਲ ਲੈ ਜਾਂਦਾ, ਅਖੇ ਇਹਦੀ ਪ੍ਰੈਕਟਿਸ ਹੋਜੂ, ਨਾਲੇ ਸਪੋਰਟਸ ਦਾ ਸਰਟੀਫਿਕੇਟ ਮਿਲ ਜਾਊ, ਫੇਰ ਇਹਦੀ ਨੌਕਰੀ ਵੀ ਹੋਰ ਪੱਕੀ ਹੋਜੂ। ਸੂਬੇਦਾਰ ਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਸੀ ਕਿ ਉਹ ਆਪਣੀ ਧੀ ਨੂੰ ਭੇਜ ਦਿੰਦਾ, ਪਰ ਉਹਨੂੰ ਨਹੀਂ ਸੀ ਪਤਾ ਕਿ ਮੇਰੀ ਧੀ ਮੇਰੀਆਂ ਸੱਧਰਾਂ 'ਤੇ ਪਾਣੀ ਫੇਰ ਰਹੀ ਐ। ਹੌਲੀ-ਹੌਲੀ ਦੋਹਾਂ ਦੀਆਂ ਨਜ਼ਦੀਕੀਆਂ ਬਹੁਤ ਵਧ ਗਈਆਂ। ਇਹ ਕੋਚ ਨਾਲ ਵਾਲੇ ਪਿੰਡ ਦਾ ਹੀ ਸੀ ਤੇ ਵਿਆਹਿਆ ਹੋਇਆ ਸੀ, ਪਰ ਸੁਖਵੀਰ ਕੋਲ ਝੂਠ ਬੋਲਿਆ ਕਿ ਮੈਂ ਹਜੇ ਕੁਆਰਾ। ਸੁਖਵੀਰ ਦਾ ਵੇਟ ਵਧਣ ਲੱਗਿਆ। ਉਸ ਨੂੰ ਆਪਣਾ ਆਪ ਭਾਰਾ-ਭਾਰਾ ਮਹਿਸੂਸ ਹੋਣ ਲੱਗਿਆ।
ਮਾਂ ਨੂੰ ਕਈ ਵਾਰ ਇਸ ਚੀਜ਼ 'ਤੇ ਸ਼ੱਕ ਹੋਇਆ। ਸੁਖਵੀਰ ਗਰਾਊਂਡ ਗਈ ਤੇ ਉਹਨੂੰ ਦੱਸਾਂ। ਪਰ ਉਹ ਤਾਂ 4-5 ਦਿਨਾਂ ਤੋਂ ਆਇਆ ਹੀ ਨਹੀਂ ਸੀ। ਹੁਣ ਸੁਖਵੀਰ ਨੂੰ ਚਿੰਤਾ ਹੋਣ ਲੱਗੀ ਕਿ ਕੀ ਕੀਤਾ ਜਾਵੇ। 2 ਮਹੀਨੇ ਲੰਘ ਗਏ ਸਨ, ਪਰ ਉਹਨੂੰ ਪੀਰੀਅਡ ਵੀ ਨਾ ਆਏ। ਸੁਖਵੀਰ ਨੂੰ ਪਤਾ ਲੱਗ ਗਿਆ ਕਿ ਸਭ ਕੁਝ ਗਲਤ ਹੋ ਗਿਆ। ਮਾਂ ਨੇ ਆਪਦੀ ਭੈਣ ਨੂੰ ਫੋਨ ਕੀਤਾ ਤਾਂ ਉਹ ਕਹਿਣ ਲੱਗੀ ਕਿ ਜਵਾਕ ਅੱਜ-ਕੱਲ੍ਹ ਐਂ ਹੀ ਹੋ ਜਾਂਦੇ ਆ, ਭਾਰ ਵਧਣਾ ਜਾਂ ਢਿੱਡ ਵਧਣਾ ਕੋਈ ਬਹੁਤੀ ਗੱਲ ਨਹੀਂ। ਮਾਂ ਹੁਣ ਨਿਸ਼ਚਿੰਤ ਹੋ ਗਈ ਕਿਉਂਕਿ ਸੁਖਵੀਰ ਦਾ ਪੇਟ ਐਨਾ ਦਿਖਾਈ ਨਹੀਂ ਸੀ ਦਿੰਦਾ। ਹੁਣ ਉਹ ਚੁੰਨੀ ਲੈ ਕੇ ਰੱਖਦੀ। ਸੁਖਵੀਰ ਗਰਾਊਂਡ ਵੀ ਨਾ ਜਾਂਦੀ। ਗੁਰਚਰਨ ਹਰ ਰੋਜ਼ ਘੂਰਦਾ ਕਿ ਤੂੰ ਗਰਾਊਂਡ ਵੀ ਨਹੀਂ ਜਾਂਦੀ ਤੇ ਕਾਲਜ ਵੀ ਨਹੀਂ ਜਾਂਦੀ। ਪਰ ਮਾਂ ਕਹਿ ਦਿੰਦੀ ਕਿ ਇਹਦੀ ਸਿਹਤ ਠੀਕ ਨਹੀਂ। ਗੁਰਚਰਨ ਕਹਿ ਦਿੰਦਾ ਕਿ ਚੱਲ ਮੈਂ ਵਿਖਾ ਆਉਨਾਂ ਇਹਨੂੰ ਸ਼ਹਿਰ, ਪਰ ਸੁਖਵੀਰ ਡਰ ਜਾਂਦੀ, ਕਹਿ ਜਾਂਦੀ ਕਿ ਪਾਪਾ, ਮੈਂ ਹੋ ਜਾਣਾ ਠੀਕ, ਤੁਸੀਂ ਫਿਕਰ ਨਾ ਕਰੋ। ਮਾਂ ਦਾ ਸ਼ੱਕ ਹੁਣ ਯਕੀਨ ਵਿੱਚ ਬਦਲ ਗਿਆ ਸੀ। ਕਿਹਨੂੰ ਦੱਸਦੀ? ਆਪਦੇ ਪਤੀ ਨੂੰ, ਜਿਹੜਾ ਹਰ ਵੇਲੇ ਬੰਦੂਕ ਆਪਣੇ ਮੋਢੇ ਟੰਗੀ ਰੱਖਦਾ ਸੀ। ਮਾਂ ਆਖ਼ਰ ਫਸ ਗਈ ਸੀ ਕਿ ਕੀ ਕਰੇ। ਅੰਦਰੋ-ਅੰਦਰੀ ਸੁਖਵੀਰ ਕਮਜ਼ੋਰ ਹੋ ਰਹੀ ਸੀ। ਪਿਆਰ ਵਿੱਚ ਮਿਲਿਆ ਧੋਖਾ, ਇਹ ਇੱਕ ਪਾਪ। ਮਾਂ ਨੂੰ ਪਤਾ ਸੀ ਕਿ ਜੇ ਇਹਦੇ ਕੋਲ ਗੱਲ ਚਲੀ ਗਈ, ਇਹਨੇ ਮਾਰ ਮੁਕਾ ਦੇਣਾ, ਨਾਲੇ ਇੱਜ਼ਤ ਲੀਰਾਂ-ਲੀਰਾਂ ਹੋਜੂ। ਮਾਂ ਨੇ ਆਪਦੀ ਭੈਣ ਨੂੰ ਫੋਨ ਕੀਤਾ ਕਿ ਮੈਂ ਤੈਨੂੰ ਮਿਲਣ ਆ ਰਹੀ ਆਂ। ਦੋਨੇ ਮਾਵਾਂ-ਧੀਆਂ ਬੱਸ ਚੜ੍ਹ ਗਈਆਂ। ਸੂਬੇਦਾਰ ਗੁਰਚਰਨ ਸਿੰਘ ਵੀ ਹੁਣ ਫਿਕਰ ਵਿੱਚ ਸੀ ਕਿ ਮੇਰੀ ਹੱਸਦੀ-ਖੇਡਦੀ ਧੀ ਨੂੰ ਕੀ ਹੋ ਗਿਆ। ਸੁਖਵੀਰ ਦੀ ਮਾਂ ਆਪਣੀ ਭੈਣ ਦੇ ਗਲ ਲੱਗ ਰੋਣ ਲੱਗ ਪਈ। ਸੁਖਵੀਰ ਨੂੰ ਗਾਲ੍ਹਾਂ ਦੇਣ ਲੱਗੀ। ਹੌਲੀ-ਹੌਲੀ ਸੁਖਵੀਰ ਨੇ ਝਿਜਕਦਿਆਂ ਸਾਰਾ ਕੁਝ ਦੱਸ ਦਿੱਤਾ। ਮਾਸੀ ਨੂੰ ਵੀ ਫਿਕਰ ਹੋ ਗਈ ਇਸ ਗੱਲ ਦੀ, ਪਰ ਹੁਣ ਹੱਲ ਤਾਂ ਕੋਈ ਕਰਨਾ ਹੀ ਸੀ। ਮਾਸੀ ਨੇ ਕਿਹਾ ਕਿ ਭੈਣ, ਤੂੰ ਫਿਕਰ ਨਾ ਕਰ, ਮੈਂ ਆਪੇ ਹੱਲ ਕਰ ਦਿਊਂ ਇਸਦਾ। ਸੁਖਵੀਰ ਦੀ ਮਾਂ ਨੇ ਕੁਝ ਪੈਸੇ ਭੈਣ ਦੇ ਹੱਥ ਰੱਖੇ ਤੇ ਕਿਹਾ, ਇਹਨੂੰ ਹੁਣ ਤੂੰ ਰੱਖ ਕੁਝ ਸਮੇਂ ਲਈ, ਜਦੋਂ ਕੋਈ ਹੀਲਾ ਹੋ ਗਿਆ ਮੈਂ ਆਪੇ ਲੈ ਜਾਊਂ। ਇਉਂ ਵੇਖ ਤਾਂ ਇਹਦੇ ਪਿਓ ਨੇ ਮਾਰ ਮੁਕਾਉਣੀ ਐ ਇਹ, ਫੇਰ ਵੀ ਢਿੱਡੋਂ ਜਾਈ ਐ, ਮਾਂ ਨੇ ਅੱਖਾਂ ਪੂੰਝਦਿਆਂ ਕਿਹਾ। ਸੁਖਵੀਰ ਹਰ ਰੋਜ਼ ਉਸ ਮੁੰਡੇ ਨੂੰ ਗਾਲ੍ਹਾਂ ਕੱਢਦੀ, ਪਰ ਸੁਣਨ ਵਾਲਾ ਕੋਈ ਨਹੀਂ ਸੀ। ਉਹ ਰੱਬ ਅੱਗੇ ਅਰਦਾਸਾਂ ਕਰਦੀ ਕਿ ਰੱਬ ਕਰਕੇ ਉਹ ਮੁੰਡੇ ਦਾ ਕੱਖ ਨਾ ਰਹੇ, ਜਿਵੇਂ ਉਹਨੇ ਮੇਰੀ ਜ਼ਿੰਦਗੀ ਰੋਲੀ ਐ, ਉਹਨੂੰ ਨਰਕਾਂ ਵਿੱਚ ਵੀ ਜਗ੍ਹਾ ਨਾ ਮਿਲੇ। ਹੁਣ ਉਹਨੂੰ ਮਰਦ ਜਾਤ ਤੋਂ ਨਫ਼ਰਤ ਹੋ ਗਈ ਸੀ। ਉਹਨੂੰ ਹਰ ਮਰਦ ਵਿੱਚੋਂ ਕੋਈ ਰਾਖਸ਼ ਦਿਸਦਾ। ਉਹਦਾ ਗੁੱਸਾ ਸੱਤਵੇਂ ਅਸਮਾਨ 'ਤੇ ਹੁੰਦਾ। ਸੁਖਵੀਰ ਨੂੰ ਲੱਗਦਾ ਸੀ ਉਹਦੀ ਜ਼ਿੰਦਗੀ ਵਿੱਚ ਹਨੇਰਾ ਛਾ ਰਿਹਾ।
ਛਾ ਗਿਆ ਏ। ਮਾਸੀ ਡਾਕਟਰਨੀ ਕੋਲ ਲੈ ਕੇ ਗਈ, ਪਰ ਉਹਨੇ ਸਾਫ਼ ਇਨਕਾਰ ਕਰ ਦਿੱਤਾ ਕਿ ਬੱਚੇ ਦਾ ਅਬੋਰਸ਼ਨ ਨਹੀਂ ਹੋ ਸਕਦਾ, ਰਿਸਕ ਏ। ਮਾਸੀ ਨੂੰ ਵੀ ਫ਼ਿਕਰ ਸੀ ਕਿ ਹੁਣ ਕੀ ਕੀਤਾ ਜਾਵੇ। ਫੇਰ ਉਹਨੇ ਪਿੰਡ ਦੀ ਦਾਈ ਨੂੰ ਪੁੱਛਿਆ, ਉਹ ਮੰਨ ਗਈ। ਬੱਸ ਇਹ ਸੁਖਵੀਰ ਦੀ ਕਹਾਣੀ ਸੀ, ਜਿਹਦੀ ਧੀ ਮੈਂ ਲੈ ਲਈ ਸੀ। ਪਰ ਸੁਖਵੀਰ ਨੂੰ ਤਾਂ ਇਸ ਗੱਲ ਦਾ ਕੋਈ ਪਤਾ ਨਹੀਂ ਸੀ ਕਿ ਉਹਦਾ ਬੱਚਾ ਹਜੇ ਜਿਉਂਦਾ, ਉਹਨੇ ਕਿਸੇ ਹੋਰ ਮਰ ਚੁੱਕੇ ਇਨਸਾਨ ਵਿੱਚ ਸਾਹ ਪਾਏ ਐ। ਸੂਬੇਦਾਰ ਗੁਰਚਰਨ ਸਿੰਘ ਨੂੰ ਆਪਣੀ ਧੀ ਦੀ ਯਾਦ ਆਉਣ ਲੱਗੀ। ਉਹਨੇ ਆਪਣੀ ਪਤਨੀ ਨੂੰ ਕਿਹਾ ਕਿ ਮੈਂ ਸੁਖਵੀਰ ਨੂੰ ਲੈ ਕੇ ਆਉਣਾ। 4 ਮਹੀਨੇ ਹੋ ਗਏ ਕੁੜੀ ਗਈ ਨੂੰ। ਪਰ ਸੁਖਵੀਰ ਦੀ ਮਾਂ ਨੇ ਬਹੁਤ ਲਾਰੇ-ਲੱਪੇ ਲਾਏ ਕਿ ਹਜੇ ਉਹਦੀ ਕੋਚਿੰਗ ਚੱਲ ਰਹੀ ਐ, ਵਿੱਚੇ ਨਹੀਂ ਪੜ੍ਹਾਈ ਛੁਡਵਾਉਂਦੇ ਆਪਾਂ। ਗੁਰਚਰਨ ਸਿੰਘ ਨੇ ਗੱਲ ਮੰਨ ਲਈ। ਦੂਜੇ ਪਾਸੇ ਮਾਸੀ ਤੇ ਮਾਸੜ ਦਾ ਦੋਹਾਂ ਵਿੱਚ ਝਗੜਾ ਰਹਿਣ ਲੱਗਿਆ। ਮਾਸੜ ਕਹਿੰਦਾ, ਸੁਖਵੀਰ ਦਾ ਰਿਸ਼ਤਾ ਆਪਾਂ ਮੇਰੀ ਭੈਣ ਦੇ ਮੁੰਡੇ ਨੂੰ ਕਰਨਾ। ਪਰ ਸੁਖਵੀਰ ਦੀ ਮਾਸੀ ਨੂੰ ਪਤਾ ਸੀ ਕਿ ਇਹਦੇ ਭਾਣਜੇ ਦੀ ਉਮਰ ਸੁਖਵੀਰ ਤੋਂ ਉਮਰ ਤੋਂ ਡਾਢੀ ਏ, ਨਾਲੇ ਉਹ ਇੱਕ ਲੱਤੋਂ ਲੰਗਾ ਵੀ ਸੀ। ਮਾਸੀ ਨੇ ਕਿਹਾ ਕਿ ਸੌ ਗਲਤੀਆਂ ਧੀਆਂ-ਪੁੱਤਾਂ ਤੋਂ ਹੋ ਜਾਂਦੀਆਂ, ਪਰ ਇਹ ਤਾਂ ਨਹੀਂ ਕਿ ਆਪਾਂ ਧੀਆਂ ਨੂੰ ਖੂਹ ਵਿੱਚ ਧੱਕਾ ਦੇ ਦੇਈਏ। ਮਾਸੜ ਹੰਕਾਰ ਵਿੱਚ ਬੋਲਿਆ, ਜੇ ਮੇਰੀ ਧੀ ਹੁੰਦੀ ਹੁਣ ਨੂੰ ਭੋਗ ਪਿਆ ਹੁੰਦਾ। ਮੇਰੀ ਇੱਕ ਗੱਲ ਸੁਣ ਲੈ, ਜਾਂ ਤਾਂ ਇਹਦਾ ਸਾਕ ਮੇਰੇ ਭਾਣਜੇ ਨੂੰ ਕਰ ਦੇ, ਨਹੀਂ ਤਾਂ ਮੈਂ ਤੁਹਾਡੀ ਸਾਰੀ ਕਰਤੂਤ ਇਹਦੇ ਪਿਓ ਜਾਣੀ ਕਿ ਆਪਦੇ ਸਾਢੂ ਨੂੰ ਦੱਸੂੰ, ਜਿਹੜਾ ਨੱਕ 'ਤੇ ਮੱਖੀ ਨਹੀਂ ਬੈਠਣ ਦਿੰਦਾ। ਮਾਸੀ ਨੇ ਜਦੋਂ ਇਹ ਗੱਲ ਸੁਣੀ, ਉਹਦੇ ਹੱਥਾਂ-ਪੈਰਾਂ ਦੀ ਬਣ ਗਈ। ਘਰਾਂ ਵਿੱਚ ਲੈਂਡਲਾਈਨ ਫੋਨ ਹੁੰਦੇ ਸਨ। ਮਾਸੀ ਨੇ ਆਪਦੀ ਭੈਣ ਨੂੰ ਫੋਨ ਕੀਤਾ, ਗੱਲਾਂ-ਬਾਤਾਂ ਕਰਦੀ ਰਹੀ, ਪਰ ਅਸਲ ਗੱਲ ਜਦੋਂ ਦੱਸਣ ਲੱਗਦੀ, ਉਹਦਾ ਜੇਰਾ ਨਾ ਪੈਂਦਾ ਗੱਲ ਕਰਨ ਦਾ। ਮਾਸੜ ਹਰ ਰੋਜ਼ ਇਸ ਗੱਲ ਦਾ ਦਬਾਅ ਪਾਉਂਦਾ। ਸੁਖਵੀਰ ਹੁਣ ਠੀਕ ਸੀ, ਉਹਨੂੰ ਵੀ ਪਤਾ ਸੀ ਕਿ ਘਰ ਵਿੱਚ ਕੀ ਗੱਲ ਚੱਲ ਰਹੀ ਐ। ਮਾਸੀ ਨੂੰ ਪਤਾ ਸੀ ਜੇ ਗੱਲ ਜੀਜੇ ਤੱਕ ਪਹੁੰਚ ਗਈ ਤਾਂ ਸਾਰਿਆਂ ਦਾ ਜਿਊਣਾ ਦੁੱਭਰ ਹੋ ਜਾਊ। ਇੱਕ ਦਿਨ ਉਹਨੇ ਮਨ ਜਿਹਾ ਮਾਰ ਕੇ ਭੈਣ ਨੂੰ ਦੱਸ ਹੀ ਦਿੱਤਾ। ਸੁਖਵੀਰ ਦੀ ਮਾਂ ਹੱਥੋਂ ਫੋਨ ਛੁੱਟ ਗਿਆ। ਹੁਣ ਇਹ ਡਰ ਖਾਣ ਨੂੰ ਆਉਂਦਾ। ਸੂਬੇਦਾਰ ਇੱਕ ਦਿਨ ਜੀਪ 'ਤੇ ਸੁਖਵੀਰ ਨੂੰ ਲੈਣ ਆਪ ਹੀ ਚਲਿਆ ਗਿਆ। ਸੁਖਵੀਰ ਬਾਪ ਕੋਲੋਂ ਨਜ਼ਰਾਂ ਚੁਰਾ ਰਹੀ ਸੀ। ਉਹ ਕਿਹੜੇ ਜੇਰੇ ਮੱਥੇ ਲੱਗਦੀ ਆਪਦੇ ਬਾਪ ਦੇ। ਹੁਣ ਉਹਨੂੰ ਆਪ ਹੀ ਲੱਗਦਾ ਜਿਵੇਂ ਉਹ ਇੱਕ ਕੁੜੀ ਤੋਂ ਔਰਤ ਬਣ ਗਈ ਹੋਵੇ। ਗੁਰਚਰਨ ਨੇ ਆਪਣੀ ਧੀ ਨੂੰ ਕਿਹਾ, "ਪੁੱਤ, ਕਿਵੇਂ ਤੂੰ ਤਾਂ ਚਿੱਤ ਹੀ ਲਾ ਕੇ ਬੈਠ ਗਈ ਏਂ, ਤੈਨੂੰ ਮੇਰੀ ਯਾਦ ਨਹੀਂ ਆਈ?" ਸੁਖਮਨ ਦਾ ਮਨ ਭਰ ਆਇਆ, ਉਹ ਰੋ ਪਈ। ਸੂਬੇਦਾਰ ਨੇ ਹੱਸਦਿਆਂ ਆਪਦੀ ਸਾਲੀ ਨੂੰ ਕਿਹਾ, "ਕੀ ਗੱਲ, ਮੇਰੀ ਧੀ ਨੂੰ ਝਿੜਕਦੀ ਤਾਂ ਨਹੀਂ ਰਹੀ? ਵੇਖ ਰੋ ਪਈ ਏ।" ਸਾਲੀ ਨੇ ਵੀ ਹੱਸਦਿਆਂ ਕਿਹਾ, "ਹੋਰ ਹੁਣ, ਮਾਸੀਆਂ ਪਿਆਰ ਵੀ ਕਰਦੀਆਂ ਤੇ ਝਿੜਕਦੀਆਂ ਵੀ ਐ।" ਸਾਢੂ ਨੇ ਗੱਲ ਵਿੱਚੇ ਹੀ ਗੱਲ ਤੋਰੀ, "ਮੈਂ ਇਉਂ ਕਹਿੰਦਾ ਸੀ ਕਿ ਆਪਾਂ ਸੁਖਵੀਰ ਦਾ ਵਿਆਹ ਕਰ ਦਈਏ।"
ਸੂਬੇਦਾਰ ਮੁੱਛਾਂ ਚਾੜ੍ਹਦਾ ਬੋਲਿਆ, "ਹਜੇ ਉਮਰ ਨਹੀਂ ਇਹਦੀ ਵਿਆਹ ਕਰਵਾਉਣ ਦੀ। ਹਜੇ ਤਾਂ ਇਹਨੂੰ ਮੈਂ ਪੁਲਿਸ ਵਿੱਚ ਭਰਤੀ ਕਰਵਾਉਣਾ। ਨਾਲੇ ਤੂੰ ਇਹਦਾ ਫ਼ਿਕਰ ਨਾ ਕਰ, ਮੈਂ ਆਪੇ ਵੇਖ ਕੇ ਕਰ ਦੂੰ ਇਹਦਾ ਵਿਆਹ।" ਸਾਢੂ ਨੂੰ ਵੀ ਗੁਰਚਰਨ ਦੀ ਗੱਲ ਦਾ ਗੁੱਸਾ ਆਇਆ। ਉਹ ਆਪਣੀ ਘਰਵਾਲੀ ਵੱਲ ਝਾਕਿਆ। ਉਹਨੇ ਸਿਰ ਹਿਲਾ ਕੇ ਕਿਹਾ, "ਅਸੀਂ ਤਾਂ ਇਉਂ ਕਹਿੰਦੇ ਸੀ ਬਾਈ, ਇਹਦੀ ਭੈਣ ਦਾ ਮੁੰਡਾ ਐ, ਵੇਖ ਲੈ ਕਿੰਨਾ ਸਾਊ ਐ, ਕੱਲਾ-ਕੱਲਾ ਮੁੰਡਾ ਐ, ਸੁੱਖ ਨਾਲ ਜ਼ਮੀਨ ਕਿੰਨੀ ਐ ਘਰੇ, ਅੱਗ ਲਾਈ ਨਹੀਂ ਲੱਗਦੀ। ਆਪਣੀ ਸੁਖਬੀਰ ਨੂੰ ਤਾਂ ਨੌਕਰੀ ਕਰਨ ਦੀ ਵੀ ਲੋੜ ਨਹੀਂ, ਧਰ-ਧਰ ਭੁੱਲੂ।" ਗੁਰਚਰਨ: "ਕਿਹੜੇ ਮੁੰਡੇ ਦੀ ਗੱਲ ਕਰਦੇ ਓ ਤੁਸੀਂ?" ਸਾਢੂ ਆਪ ਹੀ ਬੋਲਿਆ, "ਉਹ ਯਾਰ ਆਪਣੇ ਘੋਲੀਏ, ਵੇਖ ਹਾਂ ਮੁੰਡਾ।" ਸੂਬੇਦਾਰ ਦੇ ਮੱਥੇ ਤਿਉੜੀਆਂ ਪੈ ਗਈਆਂ। ਉਹ ਬੁੜ੍ਹਕ ਕੇ ਉੱਠਿਆ ਤੇ ਉਹਦੇ ਮੱਥੇ 'ਤੇ ਪਸੀਨਾ ਚਿਉਂ ਕੇ ਕੰਨਾਂ ਕੋਲ ਆ ਗਿਆ ਸੀ। ਹਾਂਜੀ ਦੋਸਤੋ, ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।